ਕਰਕ ਰਾਸ਼ੀ ਲਈ ਸਾਲ 2025 ਬਹੁਤ ਖਾਸ ਤੇ ਪਰਿਵਰਤਨ ਵਾਲਾ ਹੋ ਸਕਦਾ ਹੈ। ਜੇਕਰ ਕਰਕ ਰਾਸ਼ੀ ਵਾਲੇ ਥੋੜ੍ਹੀ ਸਮਝਦਾਰੀ ਨਾਲ ਕੰਮ ਕਰਨ ਤੇ ਕੁਝ ਉਪਾਅ ਕਰਨ ਤਾਂ ਜੋ ਤੁਹਾਨੂੰ ਅੱਗੇ ਦੱਸਣ ਜਾ ਰਹੇ ਹਾਂ, ਤਾਂ ਸਾਲ 2025 ਵਿੱਚ ਤੁਸੀਂ ਬਹੁਤ ਤਰੱਕੀ ਕਰ ਸਕਦੇ ਹੋ। ਸਾਲ 2025 ਵਿੱਚ ਕਰਕ ਰਾਸ਼ੀ ਤੇ ਸ਼ਨੀ ਦੀ ਸਾਢੇ ਸਾਤੀ ਤਾਂ ਸਾਲ 2025 ਮਾਰਚ ਵਿੱਚ ਖਤਮ ਹੋ ਜਾਵੇਗੀ। ਕਰਕ ਰਾਸ਼ੀ ਵਾਲਿਆਂ ਤੇ ਚੰਦਰ ਗ੍ਰਹਿ ਦਾ ਪ੍ਰਭਾਵ ਜ਼ਿਆਦਾ ਹੋਣ ਕਰਕੇ ਇਹ ਬਹੁਤ ਇਮੋਸ਼ਨਲ ਹੁੰਦੇ ਹਨ, ਜਿਸ ਕਰਕੇ ਕਰਕ ਰਾਸ਼ੀ ਵਾਲਿਆਂ ਦੇ ਦਿਲ ਵਿੱਚ ਹਰ ਕਿਸੇ ਲਈ ਬਹੁਤ ਪਿਆਰ ਹੁੰਦਾ ਹੈ। ਪਰ ਰਾਹੂ ਤੁਹਾਨੂੰ ਪਰੇਸ਼ਾਨੀ ਦੇ ਸਕਦਾ ਹੈ। ਪਰ ਨਾਲ ਹੀ ਸਾਲ 2025 ਵਿੱਚ ਤੁਹਾਡੇ ਲਈ ਕੁਝ ਖਾਸ ਖੁਸ਼ਖਬਰੀ ਮਿਲ ਸਕਦੀ ਹੈ। ਸਾਰੀ ਜਾਣਕਾਰੀ ਤੁਹਾਨੂੰ ਅੱਗੇ ਵੀਡੀਓ ਵਿੱਚ ਮਿਲੇਗੀ, ਇਸ ਲਈ ਵੀਡੀਓ ਨੂੰ ਪੂਰਾ ਦੇਖੋ। ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਇਸ ਵੀਡੀਓ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰੋ ਤੇ ਕਮੈਂਟ ਵਿੱਚ ਜੈ ਸ਼ਨੀਦੇਵ ਲਿਖੋ। ਦੋਸਤੋ, ਸਤਿ ਸ਼੍ਰੀ ਅਕਾਲ। ਇੱਕ ਪਿੰਡ ਵਿੱਚ ਕਰਕ ਰਾਸ਼ੀ ਦੀ ਇੱਕ ਕੁੜੀ ਰਹਿੰਦੀ ਸੀ, ਜਿਸ ਦਾ ਨਾਮ ਹਰਨੂਰ ਸੀ। ਹਰਨੂਰ ਦਿਲੋਂ ਤਾਂ ਬਹੁਤ ਸਾਫ਼ ਤੇ ਮਦਦ ਕਰਨ ਵਾਲੀ ਸੀ। ਉਹ ਸਭ ਦੀ ਮਦਦ ਕਰਨ ਵਿੱਚ ਵਿਸ਼ਵਾਸ ਰੱਖਦੀ ਸੀ। ਇਸ ਲਈ ਉਹ ਹਰ ਕਿਸੇ ਦੇ ਦੁੱਖ ਨੂੰ ਆਪਣਾ ਮੰਨ ਕੇ ਮਦਦ ਕਰਦੀ। ਹਰਨੂਰ ਆਪ ਖੁਦ ਬਹੁਤ ਆਰਥਿਕ ਤੇ ਮਾਨਸਿਕ ਤੌਰ ਤੇ ਪਰੇਸ਼ਾਨ ਰਹਿੰਦੀ ਸੀ, ਪਰ ਫਿਰ ਵੀ ਉਹ ਸਭ ਦੀ ਮਦਦ ਕਰਦੀ। ਇੱਕ ਦਿਨ ਹਰਨੂਰ ਨੂੰ ਪਿੰਡ ਵਿੱਚ ਇੱਕ ਸਾਧੂ ਮਿਲਿਆ, ਜੋ ਹਰਨੂਰ ਤੋਂ ਖੁਸ਼ ਹੋ ਕੇ ਉਸ ਨੂੰ ਕੁਝ ਉਪਾਅ ਦੱਸ ਕੇ ਗਿਆ, ਜਿਸ ਨਾਲ ਤੁਸੀਂ ਵੀ ਸਾਲ 2025 ਵਿੱਚ ਬਹੁਤ ਤਰੱਕੀ ਕਰ ਸਕਦੇ ਹੋ। ਕਰਕ ਰਾਸ਼ੀ ਵਾਲਿਆਂ ਦਾ ਸਾਲ 2025 ਬਹੁਤ ਖਾਸ ਹੋਣ ਵਾਲਾ ਹੈ। ਕਰਕ ਰਾਸ਼ੀ ਵਾਲਿਆਂ ਨੂੰ ਸਾਲ 2025 ਵਿੱਚ ਧਨ ਦੇ ਮਾਮਲੇ ਵਿੱਚ ਖਰਚਾ ਸੋਚ ਸਮਝ ਕੇ ਕਰਨਾ ਚਾਹੀਦਾ ਹੈ, ਕਿਉਂਕਿ ਧਨ ਜ਼ਿਆਦਾ ਆਉਣ ਨਾਲ ਤੁਹਾਡੇ ਖਰਚੇ ਵੱਧ ਸਕਦੇ ਹਨ। ਕਰਕ ਰਾਸ਼ੀ ਵਾਲਿਆਂ ਨੂੰ ਸਾਲ 2025 ਵਿੱਚ ਜ਼ਿਆਦਾ ਜੋਖਿਮ ਵਾਲੇ ਨਿਵੇਸ਼ਾਂ ਤੋਂ ਬਚਣਾ ਚਾਹੀਦਾ ਹੈ। ਇਸ ਤੋਂ ਇਲਾਵਾ ਤੁਹਾਨੂੰ ਸੱਟੇ, ਜੂਏ ਤੇ ਲਾਟਰੀ ਵਰਗੇ ਆਸਾਨ ਕਮਾਈ ਦੇ ਤਰੀਕਿਆਂ ਤੋਂ ਬਚਣਾ ਚਾਹੀਦਾ ਹੈ। ਪਰ ਤੁਸੀਂ ਲੰਬੇ ਸਮੇਂ ਦੇ ਨਿਵੇਸ਼ ਤੋਂ ਕਾਫੀ ਲਾਭ ਲੈ ਸਕਦੇ ਹੋ। ਕਰਕ ਰਾਸ਼ੀ ਵਾਲਿਆਂ ਦੇ ਕਰੀਅਰ ਵਿੱਚ ਖਾਸ ਬਦਲਾਅ ਹੋ ਸਕਦੇ ਹਨ। ਕੰਮਕਾਰ ਦਾ ਜ਼ਿਆਦਾ ਬੋਝ ਹੋਣ ਕਰਕੇ ਤੁਹਾਨੂੰ ਮਾਨਸਿਕ ਪਰੇਸ਼ਾਨੀ ਹੋ ਸਕਦੀ ਹੈ।
ਇਸ ਲਈ ਜਿੰਨਾ ਹੋ ਸਕੇ ਸਟ੍ਰੈਸ ਤੋਂ ਦੂਰ ਰਹੋ। ਕਰਕ ਰਾਸ਼ੀ ਵਾਲਿਆਂ ਦੇ ਪਰਿਵਾਰ ਵਿੱਚ ਖੁਸ਼ਹਾਲੀ ਬਣੀ ਰਹੇਗੀ। ਰਿਸ਼ਤੇਦਾਰਾਂ ਨਾਲ ਛੋਟੀ-ਮੋਟੀ ਨੋਕ-ਝੋਕ ਹੋਣ ਦੇ ਬਾਅਦ ਵੀ ਤੁਹਾਡੇ ਰਿਸ਼ਤਿਆਂ ਵਿੱਚ ਮਜ਼ਬੂਤੀ ਬਣੀ ਰਹੇਗੀ। ਜੇਕਰ ਤੁਸੀਂ ਆਪਣੀ ਸਮੱਸਿਆ ਆਪਣੇ ਪਰਿਵਾਰ ਜਾਂ ਦੋਸਤਾਂ ਨਾਲ ਸ਼ੇਅਰ ਕਰਦੇ ਹੋ ਤਾਂ ਤੁਹਾਨੂੰ ਹੱਲ ਮਿਲ ਸਕਦਾ ਹੈ ਤੇ ਨਾਲ ਹੀ ਆਪਣੇ ਪਰਿਵਾਰ ਤੇ ਦੋਸਤਾਂ ਦਾ ਪੂਰਾ ਸਾਥ ਵੀ ਮਿਲ ਸਕਦਾ ਹੈ। ਕਰਕ ਰਾਸ਼ੀ ਵਾਲਿਆਂ ਲਈ ਸਾਲ 2025 ਦੇ ਆਖਿਰ ਵਿੱਚ ਇੱਦਾਂ ਦਾ ਪਿਆਰ ਕਰਨ ਵਾਲਾ ਮਿਲ ਸਕਦਾ ਹੈ ਜੋ ਇਹਨਾਂ ਨੂੰ ਮਾਨਸਿਕ ਸ਼ਾਂਤੀ ਤੇ ਬਹੁਤ ਪਿਆਰ ਦੇ ਸਕਦਾ ਹੈ। ਦੋਸਤੋ, ਕਰਕ ਰਾਸ਼ੀ ਵਾਲਿਆਂ ਨੂੰ ਸਾਲ 2025 ਵਿੱਚ ਘਰ ਪਰਿਵਾਰ ਦੀ ਸੁੱਖ ਸ਼ਾਂਤੀ ਲਈ ਤੇ ਧਨ ਦੌਲਤ ਵਿੱਚ ਤਰੱਕੀ ਲਈ ਕੁਝ ਉਪਾਅ ਜ਼ਰੂਰ ਕਰ ਲੈਣੇ ਚਾਹੀਦੇ ਹਨ, ਜਿਸ ਨਾਲ ਸਾਲ 2025 ਨੂੰ ਆਪਣੇ ਲਈ ਹੋਰ ਵੀ ਬਿਹਤਰ ਬਣਾ ਸਕਦੇ ਹੋ। ਕਰਕ ਰਾਸ਼ੀ ਦੇ ਉੱਪਰ ਚੰਦਰ ਗ੍ਰਹਿ ਦਾ ਪ੍ਰਭਾਵ ਜ਼ਿਆਦਾ ਹੋਣ ਕਰਕੇ ਤੁਹਾਨੂੰ ਸੋਮਵਾਰ ਦੇ ਦਿਨ ਸ਼ਿਵਲਿੰਗ ਤੇ ਫੁੱਲ ਤੇ ਜਲ ਚੜਾਉਣੇ ਚਾਹੀਦੇ ਹਨ, ਜਿਸ ਨਾਲ ਤੁਹਾਨੂੰ ਮਾਨਸਿਕ ਸ਼ਾਂਤੀ ਮਿਲਦੀ ਹੈ। ਕਰਕ ਰਾਸ਼ੀ ਵਾਲਿਆਂ ਲਈ ਚਿੱਟਾ ਤੇ ਪੀਲਾ ਰੰਗ ਬਹੁਤ ਸ਼ੁਭ ਹੁੰਦਾ ਹੈ। ਇਸ ਲਈ ਕਿਸੇ ਵੀ ਖਾਸ ਕੰਮ ਤੇ ਜਾਣ ਲੱਗੇ ਚਿੱਟੇ ਤੇ ਪੀਲੇ ਰੰਗ ਦੇ ਕੱਪੜੇ ਪਾਉਣਾ ਤੁਹਾਨੂੰ ਬਹੁਤ ਸ਼ੁਭ ਫਲ ਦੇ ਸਕਦਾ ਹੈ, ਜਿਸ ਨਾਲ ਤੁਹਾਨੂੰ ਹਰ ਕੰਮ ਵਿੱਚ ਸਫਲਤਾ ਮਿਲੇਗੀ। ਪਰ ਤੁਹਾਨੂੰ ਕਾਲੇ ਤੇ ਨੀਲੇ ਰੰਗ ਤੋਂ ਜਿੰਨਾ ਹੋ ਸਕੇ ਬਚਣਾ ਚਾਹੀਦਾ ਹੈ। ਕਰਕ ਰਾਸ਼ੀ ਵਾਲਿਆਂ ਨੂੰ ਰਾਤ ਨੂੰ ਸੌਣ ਤੋਂ ਪਹਿਲਾਂ ਤਾਂਬੇ ਦੇ ਭਾਂਡੇ ਵਿੱਚ ਪਾਣੀ ਭਰ ਕੇ ਆਪਣੇ ਸਿਰਹਾਣੇ ਰੱਖੋ ਤੇ ਸਵੇਰੇ ਉੱਠ ਕੇ ਘਰ ਦੇ ਬਾਹਰ ਡੋਲ੍ਹ ਦਿਓ, ਜਿਸ ਨਾਲ ਤੁਹਾਡੇ ਮਾਨ ਸਨਮਾਨ ਵਿੱਚ ਵਾਧਾ ਹੋਵੇਗਾ। ਸ਼ਨੀਵਾਰ ਦੇ ਦਿਨ ਕਰਕ ਰਾਸ਼ੀ ਵਾਲਿਆਂ ਨੂੰ ਸ਼ਨੀ ਮੰਦਰ ਵਿੱਚ ਜਾਣਾ ਚਾਹੀਦਾ ਹੈ, ਜਿਸ ਨਾਲ ਇਹਨਾਂ ਦੀ ਧਨ ਦੀ ਸਥਿਤੀ ਮਜ਼ਬੂਤ ਹੁੰਦੀ ਹੈ। ਕਰਕ ਰਾਸ਼ੀ ਵਾਲਿਆਂ ਨੂੰ ਆਪਣੇ ਜੋਤਿਸ਼ ਦੇ ਸਲਾਹ ਲੈ ਕੇ ਆਪਣੇ ਹੱਥ ਵਿੱਚ ਮੋਤੀ ਪਾਉਣਾ ਬਹੁਤ ਲਾਭ ਵਾਲਾ ਹੋ ਸਕਦਾ ਹੈ, ਜਿਸ ਨਾਲ ਤੁਹਾਨੂੰ ਹਰ ਕੰਮ ਵਿੱਚ ਸਫਲਤਾ ਮਿਲ ਸਕਦੀ ਹੈ ਤੇ ਤੁਹਾਡੀ ਜ਼ਿੰਦਗੀ ਤੇ ਕਿਸਮਤ ਚਮਕ ਸਕਦੀ ਹੈ। ਪਰਿਵਾਰ ਦੇ ਵੱਡੇ ਬਜ਼ੁਰਗਾਂ ਦਾ ਤੁਹਾਨੂੰ ਹਮੇਸ਼ਾ ਆਸ਼ੀਰਵਾਦ ਲੈਣਾ ਚਾਹੀਦਾ ਹੈ ਤੇ ਕਿਸੇ ਦਾ ਵੀ ਅਪਮਾਨ ਨਹੀਂ ਕਰਨਾ ਚਾਹੀਦਾ, ਜਿਸ ਨਾਲ ਤੁਹਾਡੀ ਕਿਸਮਤ ਹੋਰ ਵੀ ਨਿਖਰੇਗੀ। ਦੋਸਤੋ, ਸਾਲ 2025 ਕਰਕ ਰਾਸ਼ੀ ਲਈ ਠੀਕ ਠਾਕ ਰਹਿਣ ਵਾਲਾ ਹੈ। ਇਸ ਲਈ ਉੱਪਰ ਦੱਸੇ ਉਪਾਅ ਅਪਣਾਉਣੇ ਚਾਹੀਦੇ ਹਨ ਤੇ ਇੱਦਾਂ ਦੀ ਹੋਰ ਵੀਡੀਓ ਲਈ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰੋ। ਧੰਨਵਾਦ।